ਬੇਹੱਦ ਹੀ ਮੰਦਭਾਗੀ ਵਿਦੇਸ਼ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਹੋਰ ਪੰਜਾਬੀ ਦੀ ਮੌਤ ਹੋ ਗਈ। ਦਰਅਸਲ ਰਾਏਕੋਟ ਦੇ ਪਿੰਡ ਅਕਾਲਗੜ੍ਹ ਖੁਰਦ ਦੇ ਇੱਕ 46 ਸਾਲ ਦੇ ਵਿਅਕਤੀ ਦੀ Itlay ਦੇ ਵਿੱਚ ਸੜਕੀ ਹਾਦਸੇ ਦੇ ਵਿੱਚ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਹਰਪ੍ਰੀਤ ਸਿੰਘ, ਜਿਸ ਦੀ ਉਮਰ 46 ਸਾਲ ਦੇ ਕਰੀਬ ਸੀ, Itlay ਦੇ ਸ਼ਹਿਰ ਮਾਂਟੋਵਾ ਨਜ਼ਦੀਕ ਪਿੰਡ ਸਾਕਾ ਵਿਖੇ ਦੁਪਹਿਰ 2 ਵਜੇ ਦੇ ਕਰੀਬ ਕਾਰ ਸਵਾਰ ਇੱਕ ਇਟਾਲੀਅਨ ਔਰਤ ਨੇ ਉਸ ਨੂੰ ਫੇਟ ਮਾਰ ਦਿੱਤੀ। ਜਦੋਂ ਸਾਈਕਲ ਤੇ ਸਵਾਰ ਹੋ ਕੇ ਕੰਮ ਜਾ ਰਿਹਾ ਸੀ ਤਾਂ ਉੱਥੇ ਇੱਕ ਐਨੀਮਲ ਫਾਰਮ ਹਾਊਸ ਦੇ ਵਿੱਚ ਕੰਮ ਕਰਦਾ ਸੀ। ਦੱਸਿਆ ਗਿਆ ਕਿ ਮ੍ਰਿਤਕ ਹਰਪ੍ਰੀਤ ਸਿੰਘ 14 ਸਾਲ ਪਹਿਲਾਂ 2 ਏਕੜ ਜ਼ਮੀਨ ਵੇਚ ਕੇ ਉਜਵਲ ਭਵਿੱਖ ਅਤੇ ਰੋਜ਼ਗਾਰ ਦੀ ਭਾਲ ਦੇ ਲਈ Itlay ਗਿਆ ਸੀ, ਜਿੱਥੇ ਪੱਕਾ ਹੋਣ ਤੋਂ ਬਾਅਦ ਉਸਨੇ ਆਪਣੀ ਪਤਨੀ ਹਰਦੀਪ ਕੌਰ ਅਤੇ ਬੇਟੇ ਪਰਮਵੀਰ ਸਿੰਘ ਨੂੰ ਵੀ ਸੱਦ ਲਿਆ ਸੀ। ਸਗੋਂ 20 ਜੂਨ ਨੂੰ ਉਸਦੀ ਪਤਨੀ ਆਪਣੇ ਬੇਟੇ ਦੇ ਇਲਾਜ ਲਈ ਪੰਜਾਬ ਆਈ ਹੋਈ ਸੀ, ਪਰ ਬੀਤੇ ਦਿਨੀ ਅਜਿਹਾ ਭਾਣਾ ਵਾਪਰਿਆ ਕਿ ਹਰਪ੍ਰੀਤ ਸਿੰਘ ਦੀ ਸੜਕੀ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ।
ਮੇਰੇ ਡੈਡੀ ਲੱਗਦੇ ਸੀ ਤੇ Itlay 'ਚ ਸੀਗੇ ਜੀ ਇਹ। ਸ਼ਨੀਵਾਰ ਕਾਰ ਐਕਸੀਡੈਂਟ 'ਚ ਮੌਤ ਹੋ ਗਈ ਇਹਨਾਂ ਦੀ। ਸਾਈਕਲ 'ਤੇ ਜਾ ਰਹੇ ਸੀਗੇ ਤੇ ਕੋਈ ਕਾਰ ਚਲਾ ਰਹੀ ਸੀ ਉੱਧਰ ਇਟਾਲੀਅਨ ਕੋਈ ਜਨਾਨੀ ਤੇ ਉਹਨੇ ਫੇਟ ਮਾਰਤੀ।
ਕੀ ਨਾਮ ਸੀ ਉਹਨਾਂ ਦਾ?
ਹਰਪ੍ਰੀਤ ਸਿੰਘ ਹੀ ਨੇਮ ਹੈ ਇਹਨਾਂ ਦਾ ਤੇ ਇਹ ਸੀਗੀ 46 ਸਾਲ ਦੀ ਉਮਰ ਸੀ ਇਹਨਾਂ ਦੀ।
ਕਿੰਨੀ ਕੁ ਉਮਰ ਸੀ?
ਤੇ ਕਿਵੇਂ ਗੱਲਬਾਤ ਹੋਈ ਹੈ?
ਤੇ ਸਾਈਕਲ 'ਤੇ ਜਾ ਰਹੇ ਸੀਗੇ ਕੰਮ ਤੇ ਦੁਪਹਿਰੇ 2 ਵਜੇ ਤੇ ਉੱਧਰੋਂ ਕੋਈ ਕਾਰ ਵਾਲੇ ਨੇ ਫੇਟ ਮਾਰਤੀ ਜੀ ਜਾਂਦੇ ਨੂੰ ਕੰਮ ਤੇ, ਤੇ ਫਿਰ ਮੌਕੇ 'ਤੇ ਹੀ ਡੈਥ ਹੋ ਗਈ ਜੀ।
ਠੀਕ। ਤੇ ਤੁਸੀਂ ਵੀ ਉੱਥੋਂ ਆਏ ਸੀ?
ਹਾਂਜੀ, ਮੈਂ ਉੱਥੋਂ ਹੀ ਆਇਆ ਜੀ। ਮੈਂ 20 ਤਰੀਕ ਨੂੰ ਆਇਆ ਜੀ ਉੱਥੋਂ, 26 ਦੀ ਵੀ ਵਾਪਸੀ ਸੀ ਮੇਰੀ। ਹੁਣ ਮੈਂ ਪਰਸੋਂ ਨੂੰ ਜਾ ਰਿਹਾ ਜੀ, ਇਸ ਕਰਕੇ ਸੰਸਕਾਰ ਉੱਥੇ ਕਰਨ ਲਈ।
ਕੌਣ ਕੌਣ ਆਏ ਸੀ ਉੱਥੋਂ?
ਮੈਂ ਤੇ ਮੇਰੀ ਮੰਮੀ ਆਏ ਸੀਗੇ।
ਤੇ ਹੁਣ ਸੰਸਕਾਰ ਉਹਦਾ ਉੱਥੇ ਹੀ ਕਰੋਗੇ?
ਹਾਂਜੀ, ਸੰਸਕਾਰ ਉੱਥੇ ਕਰਾਂਗੇ।
ਕਿੰਨੇ ਚਿਰ ਤੋਂ ਉੱਥੇ ਕੰਮ ਕਰਦੇ ਨੇ?
ਉਹ 14 ਸਾਲ ਹੋ ਗਏ ਗਿਆਂ ਨੂੰ ਉਹਨਾਂ ਨੂੰ।
ਅੱਛਾ, ਇਸ ਦੌਰਾਨ ਵਿੱਚ ਆਏ ਵੀ ਸੀਗੇ?
ਹਾਂਜੀ, ਆਏ ਸੀ ਕਾਫੀ ਵਾਰ। ਹੁਣ ਮਤਲਬ 4 ਸਾਲ ਹੋ ਗਏ ਸੀ ਜੀ ਆਏ ਨਹੀਂ ਸੀ, ਹਜੇ ਆਉਣਾ ਸੀ ਦਸੰਬਰ 'ਚ, ਸਿਆਲਾਂ 'ਚ ਕਹਿੰਦੇ ਸੀ ਮੈਂ ਆਉਣਾ ਗਾ।
ਮੈਂ ਸਰਪੰਚ ਗੁਰਪ੍ਰੀਤ ਸਿੰਘ, ਪਿੰਡ ਅਕਾਲਗੜ੍ਹ ਖੁਰਦ ਤੋਂ ਜੀ।
ਜਿਹੜੀ ਆਪਣੇ ਪਿੰਡ ਦਾ ਮੁੰਡੇ ਦਾ
ਇਹ ਘਟਨਾ ਹੋਈ ਹੈ, ਕੀ ਗੱਲਬਾਤ ਹੋਈ ਹੈ?
ਇਹ ਆਪਣੇ ਹਰਪ੍ਰੀਤ ਸਿੰਘ ਸੀਗਾ, ਪੁੱਤਰ ਅਮਰਜੀਤ ਸਿੰਘ ਜੀ ਅਕਾਲਗੜ੍ਹ ਤੋਂ। ਕਰੀਬ 14 ਕੁ ਸਾਲ ਤੋਂ ਇਹ Itlay ਰਹਿ ਰਹੇ ਸੀਗੇ ਤੇ ਉਸ Itlay ਕੰਮ ਤੇ ਜਾਣ ਸਮੇਂ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਪਰਿਵਾਰ 'ਚ ਹੋਰ ਕੌਣ ਕੌਣ ਇਹਨਾਂ ਦੇ?
ਇਹਨਾਂ ਦੇ ਪਰਿਵਾਰ ਵਿੱਚ ਮਾਤਾ ਪਿਤਾ, ਬੇਟਾ ਤੇ ਇਹਨਾਂ ਦੀ ਪਤਨੀ, ਬ੍ਰਦਰ ਆ, ਉਹਨਾਂ ਦੀ ਵਾਈਫ ਆ, ਉਹਨਾਂ ਦਾ ਬੇਟਾ।
ਕਿ ਇਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ Itlay ਤੋਂ ਆਇਆ ਹੋਇਆ ਸੀ?
ਹਾਂਜੀ, ਇਹਨਾਂ ਦਾ ਬੇਟਾ ਤੇ ਇਹਨਾਂ ਦੀ ਜੋ ਪਤਨੀ ਸੀਗੀ ਉਹ ਥੋੜਾ ਸਮਾਂ 20 ਤਰੀਕ ਨੂੰ ਆਏ ਸੀਗੇ।
ਤੇ ਹੁਣ ਜਿਹੜਾ ਇਹਦਾ ਸੰਸਕਾਰ ਵਗੈਰਾ ਕਿੱਥੇ ਕੀਤਾ ਜਾਣਾ?
ਉਹ ਸੰਸਕਾਰ ਵਗੈਰਾ Itlay ਵਿਖੇ ਹੀ ਕਰਿਆ ਜਾਵੇਗਾ। ਇਹ ਬੇਟਾ ਤੇ ਇਹਨਾਂ ਦੀ ਪਤਨੀ ਬੁੱਧਵਾਰ ਜਾ ਰਹੇ ਆ ਜੀ।